ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਵੁਲਵਰਹੈਂਪਟਨ ਦੇ ਜਿਹੜਾ ਕਬੱਡੀ ਕੱਪ 2025 ਹੋ ਰਿਹਾ, ਉਸ ਮੈਦਾਨ ਦੇ ਵਿੱਚ ਖੜ੍ਹੇ ਹਾਂ। ਬਹੁਤ ਕੁਝ ਨਵਾਂ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜੀ ਕਬੱਡੀ ਆ ਉਹ ਪਹਿਲਾਂ ਹੀ ਬਹੁਤ ਵੱਡੇ ਸੰਤਾਪ ਦੇ ਵਿੱਚੋਂ ਨਿਕਲੀ ਆ ਤੇ ਇਸ ਉਭਾਰ ਦਾ ਆਉਣਾ ਲਾਜ਼ਮੀ ਵੀ ਸੀ, ਕਿਉਂਕਿ ਜਿਹੜੇ ਖਿਡਾਰੀ ਅਜੇ ਆਪਣੇ ਪਰ ਤੋਲ ਰਹੇ ਸੀ, ਉਹਨਾਂ ਨੂੰ ਹੌਸਲਾ ਮਿਲਣਾ ਜ਼ਰੂਰੀ ਸੀ। ਬਹੁਤ ਸਾਰੀਆਂ ਮੰਦਭਾਗੀ ਘਟਨਾਵਾਂ ਵਾਪਰੀਆਂ, ਪਰ ਜਿਹੜਾ ਅੱਜ ਦਾ ਇਕੱਠ ਦੇਖ ਕੇ ਲੱਗਦਾ ਹੈ ਕਿ ਲੋਕ ਜਿਹੜੇ ਜਾਂ ਖਿਡਾਰੀ ਆ, ਉਹਨਾਂ ਨੂੰ ਹੌਸਲਾ ਮਿਲਿਆ ਕਿ ਹਾਂ, ਅਸੀਂ ਉਸ ਮਾਹੌਲ ਦੇ ਵਿੱਚੋਂ ਉੱਪਰ ਉੱਠੇ ਹਾਂ। ਅਸੀਂ ਜਿਵੇਂ ਪਹਿਲਾਂ ਕਹਿ ਚੁੱਕੇ ਹਾਂ ਕਿ ਖੇਡ ਸਰਗਰਮੀਆਂ ਦੇ ਲਈ ਯੂਕੇ ਭਰ ਦੇ ਵਿੱਚੋਂ ਸਾਨੂੰ ਸੇਵਾਵਾਂ ਦੇਣ ਦੇ ਲਈ ਅਜੈਬ ਸਿੰਘ ਗਰਚਾ ਜੀ, ਉਹਨਾਂ ਨੇ ਹਾਂ ਕੀਤੀ ਹੈ। ਅਸੀਂ ਉਹਨਾਂ ਅੱਗੇ ਜੀ ਮੈਂ ਆਪਣੀ ਪ੍ਰਪੋਜ਼ਲ ਰੱਖੀ, ਆਪਣੀ ਬੇਨਤੀ ਕੀਤੀ ਤੇ ਅੱਜ ਇਸ ਖੇਡ ਮੇਲੇ ਦੇ ਵਿੱਚੋਂ ਹੀ ਅਜੈਬ ਸਿੰਘ ਗਰਚਾ ਜੀ ਇਸ ਗੱਲ ਦਾ ਆਗਾਜ਼ ਕਰਨ ਲੱਗੇ ਆ ਕਿ ਉਹ ਇਸ ਖੇਡ ਸਰਗਰਮੀਆਂ ਦੀ ਜਿਹੜੀ ਪਹਿਲ ਹੈ, ਇਸ ਟੂਰਨਾਮੈਂਟ ਤੋਂ ਕਰਨ ਲੱਗੇ ਆ। ਸਾਡੇ ਨਾਲ ਬਾਈ ਜੀ ਸ਼ੀਰਾ ਔਲਖ ਜੀ ਉਹ ਹੈ ਜਿਨ੍ਹਾਂ ਨੂੰ ਅੱਜ ਇੱਥੇ ਗੋਲਡ ਮੈਡਲ ਮਿਲਣਾ ਹੈ। ਆਓ ਅਸੀਂ ਗਰਚਾ ਸਾਹਿਬ ਨੂੰ ਇਹ ਮਾਈਕ ਸਪੁਰਦ ਕਰਦੇ ਹਾਂ ਤਾਂ ਕਿ ਉਹ ਸ਼ੀਰਾ ਔਲਖ ਜੀ ਨਾਲ ਆਪਣੀ ਗੱਲਬਾਤ ਕਰਨ।
ਅੱਜ ਦੇ ਵੁਲਵਰਹੈਂਪਟਨ ਦੇ ਕਬੱਡੀ ਖੇਡ ਮੇਲੇ ਦੇ ਰੂਹ ਰਵਾਂ ਮੇਰੇ ਨਾਲ ਖੜ੍ਹੇ ਨੇ ਸ਼ੀਰਾ ਔਲਖ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ੀਰਾ ਔਲਖ ਜੀ, ਧੰਨਵਾਦ ਤੁਹਾਡਾ ਇਸ ਟੂਰਨਾਮੈਂਟ ਸਾਨੂੰ ਬੁਲਾ ਕੇ। ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਇਸ ਟੂਰਨਾਮੈਂਟ ਦੇ ਬਾਰੇ ਚ, ਔਰ ਖਾਸ ਕਰਕੇ ਇਸ ਚੈਨਲ ਦੇ ਉੱਤੇ ਤੁਹਾਡੀ ਅੱਜ ਗੱਲਬਾਤ ਜਿਹੜੀ ਹੈ ਦੁਨੀਆ ਭਰ ਚ ਜਾਵੇਗੀ। ਤੇ ਸਾਨੂੰ ਵੀ ਪਤਾ ਲੱਗਾ ਕਿ ਤੁਹਾਨੂੰ ਅੱਜ ਤੱਕ ਦੀਆਂ ਖੇਡ ਗਤੀਵਿਧੀਆਂ 'ਚ ਹਿੱਸਾ ਲੈਣ ਲਈ ਆਪ ਖੇਡਦੇ ਵੀ ਰਹੇ ਹੋ, ਖਿਡਾ ਵੀ ਰਹੇ ਹੋ ਤੇ ਗੋਲਡ ਮੈਡਲ ਨਾਲ ਵੀ ਸਨਮਾਨਿਤ ਕੀਤਾ ਜਾ ਰਿਹਾ। ਇਹ ਸਾਰੀ ਵਿਥਿਆ ਦਾ ਮੁੱਢ ਕਿੱਥੋਂ, ਕਿਵੇਂ ਬੱਝਾ?
ਪਹਿਲਾਂ ਤਾਂ ਮੈਂ PTC ਤੇ ਨਿਊਜ਼ ਚੈਨਲ ਜੋ ਵੀ ਆਪਣੇ ਤੁਸੀਂ ਆਇਆ, ਸਾਨੂੰ ਕਵਰ ਕੀਤਾ ਟੂਰਨਾਮੈਂਟ ਨੂੰ, ਤੁਹਾਡਾ ਜੀ ਆਇਆਂ ਕਹਿੰਦਾ, ਤੁਹਾਡਾ ਧੰਨਵਾਦ ਕਰਦਾ। ਤੇ ਦੂਸਰੇ ਗਰਚਾ ਸਾਹਿਬ, ਤੇ ਆਪਾਂ ਬਹੁਤ ਚਿਰਾਂ ਦੇ ਗਰਾਊਂਡਾਂ 'ਚ ਤੁਰੇ ਫਿਰਦੇ ਆ ਇਕੱਠੇ ਹੀ। ਤਾਂ ਅੱਜ ਹੁਣ ਮੇਰੇ ਖਿਆਲ 25 ਕੁ ਸਾਲ ਹੋ ਚੱਲੇ ਆ ਜਿਹੜਾ ਆਪਾਂ ਗਰਾਊਂਡਾਂ ਦੇ ਵਿੱਚ ਇਕੱਠੇ ਹੀ ਕੰਮ ਕਰ ਰਹੇ ਆ। ਤਾਂ ਜਿਹੜਾ ਇਹ ਅੱਜ ਦਾ ਟੂਰਨਾਮੈਂਟ ਆ, ਇਹ ਸਾਡਾ ਸਿੱਖ ਟੈਂਪਲ ਛਿੰਦਾ ਅਮਲੀ ਯੂਨਾਈਟਿਡ ਕਬੱਡੀ ਕਲੱਬ ਵੱਲੋਂ ਇਹ ਕਰਾਇਆ ਗਿਆ। ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਝੰਡੇ ਥੱਲੇ ਟੂਰਨਾਮੈਂਟ ਹੋ ਰਿਹਾ ਆ। ਤੇ ਤੁਸੀਂ ਦੇਖ ਲਿਆ, ਮੇਲਾ ਵੀ ਬਹੁਤ ਭਰਿਆ ਆ, ਸੰਗਤ ਬਹੁਤ ਜ਼ੋਰਾਂ ਤੇ ਆ ਤੇ ਟੀਮਾਂ ਜਿਹੜੀਆਂ, ਮੈਚ ਜਿਹੜੇ ਆ, ਬਹੁਤ ਖੜਕਵੇਂ ਹੋ ਰਹੇ ਆ। ਐਤਕੀ 2014 ਤੋਂ ਬਾਅਦ ਪਹਿਲੀ ਵਾਰ ਇੰਨੇ ਪਲੇਅਰ ਇੰਟਰਨੈਸ਼ਨਲ ਆਏ ਆ, ਜਿਹੜੇ ਅੱਠ ਟੀਮਾਂ ਬਣੀਆਂ, ਅੱਠੇ ਟੀਮਾਂ ਆ ਪੂਰੀਆਂ ਟੌਪ ਦੀਆਂ ਆ। ਦਰਸ਼ਕਾਂ ਨੂੰ ਪੂਰਾ ਮੈਚ ਦੇਖਣ ਨੂੰ ਵਧੀਆ ਆਨੰਦ ਮਿਲਦਾ ਜੀ।
ਜੀ, ਜੀ। ਹਾਂਜੀ। ਪੰਜ ਦਰਿਆ ਦਾ ਚੈਨਲ ਗਲਾਸਗੋ ਤੋਂ ਚੱਲ ਕੇ ਬਰਮਿੰਘਮ ਵੁਲਵਰਹੈਂਪਟਨ ਦੇ ਟੂਰਨਾਮੈਂਟ ਕਵਰ ਕਰਨ ਆਇਆ। ਮੈਂ ਸਮਝਦਾ ਇਹ ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੀ। ਇੱਥੇ ਦੇ ਖੇਡ ਜਗਤ ਨਾਲ ਜਿਹੜੀ ਜਾਣ ਪਛਾਣ ਹੈਗੀ ਆ, ਉਹ ਦੁਨੀਆ ਭਰ 'ਚ ਪਹੁੰਚੇਗੀ। ਤੇ ਆਪਾਂ ਪੰਜ ਦਰਿਆ ਨੂੰ ਵੀ ਜਿੰਨਾ ਵੀ ਹੋ ਸਕਦਾ ਮਾਣ ਦੇਣਾ। ਮੈਨੂੰ ਪਤਾ ਤੁਸੀਂ ਇਸ ਕਬੱਡੀ ਫੈਡਰੇਸ਼ਨ ਦੇ ਮੋਹਰਲੇ ਮੈਂਬਰਾਂ ਚੋਂ ਤੇ ਸਦਾ ਨਾਲ ਰਹਿਣ ਵਾਲੇ ਹੋ, ਤੇ ਇਹਨਾਂ ਨੂੰ ਆਪਾਂ ਕਿਵੇਂ ਸਹਿਯੋਗ ਦੇ ਸਕਦੇ ਆ ਇਨ the near future?
ਦੇਖੋ ਜੀ, ਜਿੱਦਾਂ ਜਿਹੜੀ ਇਹ ਕਬੱਡੀ ਆ, ਜੇ ਮੀਡੀਆ ਤੇ ਚੜ੍ਹੂਗੀ ਤਾਂ ਸਾਰੇ ਫੈਡਰੇਸ਼ਨ ਜਿੱਦਾਂ ਵਰਲਡ ਦੇ ਵਿੱਚ ਜਾਊਗੀ, ਤਾਂ ਓਨਾ ਹੀ ਕਬੱਡੀ ਦਾ ਜਿਹੜਾ ਆ ਨਿਖਾਰ ਜਿਹੜਾ ਜ਼ਿਆਦਾ ਆਊਗਾ, ਕਿਉਂਕਿ ਜਿੰਨੇ ਪਲੇਅਰ ਆ, ਇਹ ਵੀ ਇਹ ਚਾਹੁੰਦੇ ਆ ਸਾਨੂੰ ਸਾਰੀ ਦੁਨੀਆ ਦੇਖੇ। ਬਿਲਕੁਲ। ਜਿੱਦਾਂ ਤੁਸੀਂ ਅੱਜ ਪੰਜਾਬ ਸਾਡੇ ਸਕਾਟਲੈਂਡ ਤੋਂ ਸਾਡੇ ਵੀਰ ਆਏ ਆ, ਇਹਨਾਂ ਦਾ ਬਹੁਤ ਧੰਨਵਾਦ। ਜੇ ਨਵਾਂ ਚੈਨਲ ਵੀ ਸ਼ੁਰੂ ਕੀਤਾ ਤੁਸੀਂ, ਤੁਹਾਨੂੰ ਵੀ ਬਹੁਤ ਜਿੱਦਾਂ ਕਹਿ ਲਓ ਗੁੱਡ ਲੱਕ, ਕਿਉਂਕਿ ਇਹ ਕੰਮ ਵੀ ਜਿਹੜਾ ਇੱਕ ਕਮਿਊਨਿਟੀ ਦਾ ਕੰਮ ਆ, ਬਹੁਤ ਕਰਨਾ ਔਖਾ ਆ, ਸਾਨੂੰ ਪਤਾ, ਅਸੀਂ ਕਰਦੇ ਆ। ਤੇ ਸਾਡੀ ਜਿੱਥੇ ਲੋੜ ਹੋਈ, ਸਾਡੀ ਸਿੱਖ ਟੈਂਪਲ ਛਿੰਦਾ ਅਮਲੀ ਯੂਨਾਈਟਿਡ ਕਬੱਡੀ ਕਲੱਬ ਜਾਂ ਇੰਗਲੈਂਡ ਕਬੱਡੀ ਫੈਡਰੇਸ਼ਨ, ਜਿੱਥੇ ਸਾਡੀ ਤੁਹਾਨੂੰ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਖੜਾਂਗੇ ਜ਼ਰੂਰ, ਮੋਢੇ ਨਾਲ ਮੋਢਾ ਲਾ ਕੇ। ਬਾਕੀ ਜੋ ਸੇਵਾਵਾਂ ਤੁਸੀਂ ਦਿਓਗੇ, ਜਿੱਦਾਂ ਵਧੀਆ ਕਰੋਗੇ, ਤਾਂ ਅਸੀਂ ਤੁਹਾਡੇ ਨਾਲ ਆ ਜੀ। Thank you.
ਅੱਜ ਦੇ ਇਸ ਖੇਡ ਮੇਲੇ 'ਚ ਛਿੰਦੇ ਅਮਲੀ ਦਾ ਜ਼ਿਕਰ ਹੋਇਆ, ਉਹਨਾਂ ਦਾ ਵੀ ਇਸ ਖੇਡ ਮੇਲੇ 'ਚ ਵੱਡਾ ਨਾਂ। ਇਸ ਕਬੱਡੀ ਨੂੰ ਜਿੰਨੀ ਦੇਣ ਛਿੰਦੇ ਅਮਲੀ ਦੀ ਹੈਗੀ ਆ, ਕੱਦ ਦਾ ਬੜਾ ਪਤਲਾ ਜਿਹਾ, ਪੰਜਾਬ ਵਿੱਚੋਂ ਖੇਡਦਾ, ਇਸ ਧਰਤੀ ਤੇ ਆ ਕੇ ਲੰਬਾ ਚਿਰ ਕਬੱਡੀ ਖੇਡਿਆ, ਜਿਹਨੇ ਨਾਮੀ ਗ੍ਰਾਮੀ ਫੀਡੂ ਵਰਗੇ ਖਿਡਾਰੀਆਂ ਨੂੰ ਰੋਕਿਆ। ਅੱਜ ਉਹ ਸਾਡੇ ਵਿਚਕਾਰ ਨਹੀਂ, ਲੇਕਿਨ ਉਹਦੀਆਂ ਯਾਦਾਂ, ਉਹਨਾਂ ਦੇ ਕੀਤੇ ਕਾਰਨਾਮੇ ਦੁਨੀਆ ਭਰ 'ਚ ਰਹਿਣਗੇ, ਕਿਉਂਕਿ ਅੱਜ ਦੀ ਡੇਟ 'ਚ ਜਿੰਨੇ ਖਿਡਾਰੀ ਤਗੜੇ ਹੋਏ ਆ, ਉਹਨਾਂ ਸਾਰਿਆਂ ਤੋਂ ਵਧੀਆ ਜੇ ਖੇਡ ਜਗਤ ਵਿੱਚ ਨਾਂ ਜਾਣਿਆ ਜਾਂਦਾ ਤਾਂ ਉਹ ਛਿੰਦੇ ਅਮਲੀ ਦਾ ਸੀਗਾ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਵੀ ਕਰਦੇ ਹਾਂ ਔਰ ਅੱਜ ਦੇ ਇਸ ਪ੍ਰੋਗਰਾਮ ਵਿੱਚ ਉਹਨਾਂ ਨੂੰ ਯਾਦ ਕਰਕੇ ਮਾਣ ਵੀ ਮਹਿਸੂਸ ਕਰਦੇ ਹਾਂ। ਸੋ ਇਸ ਪ੍ਰੋਗਰਾਮ ਨੂੰ ਦੇਖਦੇ ਰਹਿਣਾ। ਪੰਜ ਦਰਿਆ 'ਚ ਦਿੱਤੀਆਂ ਸੇਵਾਵਾਂ, ਪੰਜ ਦਰਿਆ ਨਾਲ ਤੁਹਾਡੀ ਜਾਣ ਪਛਾਣ ਅੱਜ ਅਸੀਂ ਖੇਡ ਮੇਲੇ ਤੋਂ ਕਰਾਉਣ ਜਾ ਰਹੇ ਹਾਂ ਤੇ ਆਉਣ ਸਮੇਂ 'ਚ ਤੁਹਾਡਾ ਇੰਤਜ਼ਾਰ ਰਹੇਗਾ। ਧੰਨਵਾਦ।